ਤਾਂ ਖੁੱਡੀਆਂ ਸਾਹਿਬ ਨੂੰ ਪਾਵਾਂਗੇ।
ਅੱਛਾ।
ਹਾਂਜੀ।
ਆਮ ਪਾਰਟੀ ਦਾ ਵਧੀਆ ਲੱਗਿਆ ਜੀ।
ਭਾਈ ਆਮ ਦੀ ਹੈ ਜੀ।
ਆਉਂਦਾ ਹੀ ਹੈ।
ਉਹਨਾਂ ਤੋਂ ਬਚਾਉਣਾ ਸੀ ਜਿਨ੍ਹਾਂ ਨੇ ਖਾ ਲਿਆ, ਜਾਂ ਜਿਹੜਾ ਹੁਣ ਕੰਮ ਕਰ ਰਿਹਾ ਉਹਨਾਂ ਤੋਂ ਬਚਾਉਣਾ ਸੀ।
ਉਹ ਦਿੱਤੇ ਨਹੀਂ ਕਾਂਗਰਸ ਨੇ ਨਾ ਅਕਾਲੀਆਂ ਨੇ ਸਾਨੂੰ।
ਆਮ ਆਦਮੀ ਪਾਰਟੀ ਦੀ ਹੈ ਜੀ।
ਆਮ ਆਦਮੀ ਪਾਰਟੀ।
ਫੁੱਲ ਆਉਂਦੀ ਹੈ।
ਹਾਂਜੀ।
ਫੁੱਲ ਆਉਂਦੀ।
ਪਹਿਲਾਂ ਕਿੰਨੇ ਕੁ ਔਖੇ ਹੁੰਦੇ ਸੀ?
ਪਹਿਲਾਂ ਕਾਫੀ ਔਖੇ ਹੁੰਦੇ।
ਪਹਿਲਾਂ ਤਾਂ ਅਸੀਂ ਬਿੱਲ ਭਰਦੇ ਹੁੰਦੇ ਸੀਗੇ 5000 ਰੁਪਈਆ 2 ਮਹੀਨਿਆਂ ਤੋਂ, ਉਹ ਬਚਤ ਸਾਡਾ।
ਸਾਰੇ ਆਮ ਆਮ ਹੀ ਹੋਇਆ ਪਿਆ ਜੀ।
ਕਿਵੇਂ?
ਬਸ ਵਧੀਆ, ਪਹਿਲਾਂ ਨਾਲੋਂ।
ਆਮ ਪਾਰਟੀ ਦਾ।
ਆਮ।
ਹਾਂ।
ਪਹਿਲਾਂ ਨਾਲੋਂ ਬਹੁਤ ਫਰਕ ਹੈ ਜੀ।
ਨੂੰ ਸਹੂਲਤਾਂ ਮਿਲਦੀਆਂ ਜੀ, ਅਸੀਂ ਤਾਂ ਉਧਰ ਹੋਏ ਆ।
ਉਹਨਾਂ ਦੇ ਫਾਦਰ ਸਾਹਿਬ ਸੀ ਜਿਹੜੇ ਜਗਦੇਵ ਸਿੰਘ ਖੁੱਡੀਆਂ, ਇੱਕ ਦਰਵੇਸ਼ ਸਿਆਸਤਦਾਨ ਸੀ।
ਆਮ ਆਦਮੀ ਪਾਰਟੀ।
ਗੁਰਮੀਤ ਸਿੰਘ ਖੁੱਡੀਆਂ ਜੀ ਦਰਵੇਸ਼ ਸਿਆਸਤਦਾਨ ਹੈ।
ਭਗਵੰਤ ਨੂੰ ਤਾਂ 2 ਸਾਲ ਹੀ ਹੋਏ ਜੀ, ਉਹਨਾਂ ਨੂੰ ਕਿੰਨੇ ਸਾਲ ਹੋ ਗਏ?
ਭਗਵੰਤ ਮਾਨ ਨੇ ਕਰਿਆ ਜੀ ਸਾਡੇ। ਭਗਵੰਤ ਮਾਨ ਨੇ।
ਕਹਿੰਦੇ ਤਾਂ ਗੱਲਾਂ ਮਾਰਦਾ ਕੱਲੀਆਂ।
ਨਹੀਂ ਜੀ।
ਪਾਵਾਂਗੇ।
ਹਾਂ। ਕਿਉਂ? ਲੋਕ ਸਭਾ ਚੋਣਾਂ ਨੇ ਲੋਕਾਂ ਦੀ ਰਾਏ ਜਾਣਨ ਦੇ ਲਈ ਮਾਨਸਾ ਦੇ ਪਿੰਡ (ਦਸੌਦੀਆ) ਪਹੁੰਚੇ ਹਾਂ ਤੇ ਗੱਲਬਾਤ ਕਰਦੇ ਹਾਂ ਬਜ਼ੁਰਗਾਂ ਦੇ ਨਾਲ ਕਿ ਜਾਣਦੇ ਹਾਂ ਕਿਹੜੀ ਪਾਰਟੀ ਨੇ ਪੰਜਾਬ ਲੁੱਟਿਆ ਤੇ ਕਿਹਨੇ ਵਸਾਇਆ ਤੇ ਲੋਕਾਂ ਦੀਆਂ ਉਮੀਦਾਂ ਹੁਣ ਕਿਹੜੀ ਪਾਰਟੀ ਤੇ ਟਿਕੀਆਂ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਇੱਥੇ ਸੱਥ ਮੌਜੂਦ ਹੈ ਤੇ ਸੱਥ ਦੇ ਵਿੱਚ ਬੈਠੇ ਸਾਰਿਆਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜਗਤਾਰ ਸਿੰਘ ਜੀ।
ਜਗਤਾਰ ਜੀ, ਕੀ ਲੱਗਦਾ ਕਿਹੜੀ ਪਾਰਟੀ ਦਾ ਕੰਮ ਹੁਣ ਤੱਕ ਵਧੀਆ ਲੱਗਿਆ?
ਹੁਣ ਤਾਂ ਆਮ ਪਾਰਟੀ ਦਾ ਵਧੀਆ ਲੱਗਿਆ ਜੀ।
ਕਿਉਂ ਜੀ?
ਸਾਡੇ ਪਾਣੀ ਪੂਣੀ ਦਾ ਸੀ ਸਾਡੇ ਤੇ ਹੋਰ ਬਹੁਤ ਕੰਮ ਹੋਏ ਨੇ ਜੀ।
ਅੱਛਾ।
ਬੜਾ ਸਾਡੇ ਪਾਣੀ ਹਾਂਜੀ, ਸਾਡਾ ਪਾਣੀ ਬਿਨਾਂ ਸਾਡਾ ਪਿੰਡ ਮਰਿਆ ਪਿਆ ਸੀ।
ਕੰਮਾਂ ਕਰਕੇ ਹੀ ਮਾਹੌਲ ਬਣਾ ਰੱਖਿਆ। ਅੱਛਾ।
ਪਾਣੀ ਕਰਕੇ ਸਾਨੂੰ ਬਹੁਤ ਦਿੱਕਤ ਸੀ। ਇਹ ਸਾਡੇ ਪਾਣੀ ਵਾਧੂ ਹੋ ਗਿਆ, ਸੂਏ ਸਾਏ ਬਣ ਗਏ। ਉਸ ਖੋਸਾ ਸੀ ਕਿ ਪਾਰਟੀ ਤੋਂ।
ਸੁਖਬੀਰ ਬਾਦਲ ਤਾਂ ਕਹਿੰਦੇ ਪੰਜਾਬ ਤੋਂ ਲੁੱਟਿਆ ਭਗਵੰਤ ਮਾਨ ਨੇ।
ਅਸੀਂ ਨਹੀਂ ਕਹਿੰਦੇ ਜੀ, ਉਹ ਕਹਿੰਦਾ ਹੋਊਗਾ।
ਅੱਛਾ, ਉਹ ਕਹਿੰਦਾ।
ਗੁਰਪ੍ਰੀਤ ਜੀ।
ਗੁਰਪ੍ਰੀਤ ਜੀ, ਕੀ ਮਾਹੌਲ ਹੈ ਪਿੰਡ ਦੇ ਵਿੱਚ?
ਪਿੰਡ 'ਚ ਵਧੀਆ ਜੀ, ਸਾਡੇ ਪਾਣੀ ਪਹਿਲਾਂ ਸਮੱਸਿਆ ਸੀਗੀ, ਨਹਿਰੀ ਪਾਣੀ ਘੱਟ ਆਉਂਦਾ ਸੀ। ਹੁਣ ਅੱਗੇ ਨਾਲ ਵੱਧ ਗਿਆ ਜੀ।
ਅੱਛਾ, ਦਿੱਤੀਆਂ ਸਹੂਲਤਾਂ ਪਾਰਟੀ ਨੇ?
ਹਾਂ।
ਅੱਛਾ, ਲੋਕਾਂ ਨੇ ਜਿਹੜਾ ਬਦਲਾਅ ਲਿਆਂਦਾ ਸੀ, ਰਾਸ ਆ ਗਿਆ?
ਹਾਂਜੀ ਹਾਂਜੀ ਸਰ।
ਹੈਂ?
ਸਾਡੇ ਪਾਣੀ ਦੀ ਘਾਟ ਸੀਗੀ ਕੱਸੀ, ਉਹ ਸਾਡੇ ਪੂਰਾ ਆਉਣ ਲੱਗ ਗਿਆ ਜੀ।
ਅੱਛਾ।
ਹਾਂਜੀ।
ਹੁਣ ਉਮੀਦਾਂ ਵੀ ਕਿਹੜੀ ਪਾਰਟੀ ਦਾ ਲੱਗਦਾ ਪਲੜਾ ਭਾਰੀ ਹੈ ਐਤਕੀ?
ਪਲੜਾ ਭਾਈ ਆਮ ਦੀ ਹੈ ਜੀ।
ਆਉਂਦਾ ਹੀ ਹੈ। ਬਾਈ ਜੀ, ਕੀ ਨਾਮ ਹੈ?
ਨਿਰਮਲ ਸਿੰਘ ਹੈ ਜੀ।
ਕੀ ਲੱਗਦਾ ਮਾਹੌਲ ਫਿਰ?
ਮਾਹੌਲ ਠੀਕ ਹੈ ਜੀ, ਆਮ ਆਦਮੀ ਪਾਰਟੀ ਦੀ ਹੈ ਜੀ।
ਆਮ ਆਦਮੀ ਪਾਰਟੀ।
ਹਾਂਜੀ, ਸਾਡੇ ਲਾ ਲਓ ਵੀ ਜਿਵੇਂ ਹੁਣ ਫਿਰਨੀ ਸੀਗੀ, ਆ ਫਿਰਨੀ ਮੈਨੂੰ ਤਾਂ ਮੁੱਦਤਾਂ ਹੋ ਗਈਆਂ ਦੇਖਦਿਆਂ ਨੂੰ, ਤੇ ਉਹ ਹੁਣ ਸਾਡੇ ਬਣ ਰਹੀ ਹੈ। ਪਾਣੀ ਸੀਗਾ ਸਾਡੇ ਸਾਰਿਆਂ ਨੂੰ ਵੱਡਾ ਮੁੱਦਾ ਸੀਗਾ ਪਾਣੀ ਦਾ, ਉਹ ਸਾਡੇ ਵਾਧੂ ਆ ਰਿਹਾ ਹੈਗਾ।
ਅੱਛਾ।
ਹਾਂਜੀ।
ਅੱਛਾ, ਜੇ ਆਪਾਂ ਗੱਲ ਕਰਦੇ ਹਾਂ ਵੀ ਸੁਖਬੀਰ ਬਾਦਲ ਨੇ ਰੈਲੀ ਕੱਢੀ ਸੀ ਪੰਜਾਬ ਬਚਾਉਣ ਦੇ ਲਈ, ਕਹਿੰਦੇ ਵੀ ਪੰਜਾਬ ਬਚਾਈਏ, ਵੀ ਭਗਵੰਤ ਮਾਨ ਨੇ ਲੁੱਟ ਲਿਆ।
ਕੀ ਤੋਂ ਬਚਾਉਣਾ ਸੀਗਾ ਜੀ?
ਹੈਂ?
ਕੀ ਤੋਂ? ਭਗਵੰਤ ਮਾਨ ਤੋਂ ਕਿ ਇਹਨਾਂ ਤੋਂ? ਇਹ ਤਾਂ ਦੱਸ ਦਿੰਦੇ ਵੀ ਉਹਨਾਂ ਤੋਂ ਬਚਾਉਣਾ ਸੀ ਜਿਨ੍ਹਾਂ ਨੇ ਖਾ ਲਿਆ, ਜਾਂ ਜਿਹੜਾ ਹੁਣ ਕੰਮ ਕਰ ਰਿਹਾ ਉਹਨਾਂ ਤੋਂ ਬਚਾਉਣਾ ਸੀ।
ਅੱਛਾ।
ਇਹ ਤਾਂ ਦੱਸ ਦਿੰਦੇ, ਉਹਨਾਂ ਨੇ ਤਾਂ ਖਾਧਾ ਜਿਹੜੇ ਕਹਿੰਦੇ ਆ ਬਚਾ ਲਓ।
ਅੱਛਾ, ਤੇ ਕਹਿ ਸਕਦੇ ਹਾਂ ਵੀ ਵਸਾਉਣ ਵਾਲੇ ਪਾਸੇ ਰਾਹ ਪਿਆ ਹੁਣ?
ਹਾਂਜੀ।
ਹੈਂ?
ਹਜੇ ਤੱਕ ਤਾਂ ਹੈਗਾ ਜੀ।
ਅੱਛਾ, ਕਹਿੰਦੇ ਬੁੜੀਆਂ ਨੂੰ ਤਾਂ 1000 ਰੁਪਏ ਨਹੀਂ ਦਿੱਤਾ ਹਜੇ ਤਾਈਂ।
ਦੇਖੋ ਜੀ, ਉਹ ਹੌਲੀ ਹੌਲੀ ਹੁੰਦੇ ਹੁੰਦੇ ਆ ਨਾ ਕੰਮ, ਜਿਹੜੇ ਆਮ ਪਾਰਟੀਆਂ ਦੇ ਲਾ ਲਓ ਵੀ ਜਿਵੇਂ ਮੁੱਦੇ ਪਹਿਲਾਂ ਦੱਸਦੇ ਨੇ, ਹੌਲੀ ਹੌਲੀ ਕਰਨਗੇ, ਜਿਵੇਂ ਕਰੀ ਨੇ ਹੁਣ ਜਿਹੜਾ ਇਹ ਸਾਨੂੰ ਪਾਣੀ ਦਾ ਆਖਿਆ ਸੀਗਾ, ਪਾਣੀ ਆਉਣ ਲੱਗ ਗਿਆ ਸਾਡੇ, ਹਨਾ, ਇਸੇ ਤਰ੍ਹਾਂ 1000 ਰੁਪਇਆ ਆਉਣ ਲੱਗ ਜੂਗਾ।
ਬਾਈ, ਕੀ ਨਾਮ ਹੈ?
ਰਾਮ ਸਿੰਘ।
ਕੀ ਲੱਗਦਾ ਫਿਰ ਮਾਹੌਲ?
ਮਾਹੌਲ ਤਾਂ ਠੀਕ ਹੈ ਫਿਰ।
ਮੁਫਤ ਚਾਹੀਦਾ ਕਿ ਰੁਜ਼ਗਾਰ?
ਹੈ ਇਹਨੇ ਤਾਂ ਕੁਛ ਦਿੱਤੇ ਨਹੀਂ ਕਾਂਗਰਸ ਨੇ ਨਾ ਅਕਾਲੀ ਨੇ ਸਾਨੂੰ।
ਅੱਛਾ, ਕਿਹਨੇ ਦਿੱਤਾ ਫਿਰ?
ਇਹਨਾਂ ਬੇੜਾ ਗਰਕ ਹੋ ਗਿਆ ਜਮਾਂ।
ਕਿਹਨੇ ਦਿੱਤਾ ਫਿਰ?
ਦਿੱਤਾ ਇਹਨਾਂ ਨੇ ਦਿੱਤਾ ਪਾਣੀ ਡੰਗੇ ਜਿਹਾ ਲੈਣ ਲੱਗ ਗਿਆ ਸਾਡੇ ਐਤਕੀ ਬੋਰ ਚੱਲਿਆ ਨਹੀਂ ਕੋਈ।
ਅੱਛਾ, ਪਾਣੀ ਡੰਗ ਸਹੂਲਤ ਹੈਗੀ ਹੈ?
ਹਾਂ, ਹੈਗੀ ਹੈ, ਹੈਗੀ ਹੈ ਸਹੂਲਤ।
ਅੱਛਾ, ਲਾਈਟ ਦਾ ਕੀ ਮਾਹੌਲ ਹੈ ਪਿੰਡਾਂ 'ਚ?
ਲਾਈਟ ਫੁੱਲ ਆਉਂਦੀ ਹੈ ਜੀ, ਫੁੱਲ ਆਉਂਦੀ।
ਹੈ ਜੀ, ਪਹਿਲਾਂ ਕਿੰਨੇ ਕੁ ਔਖੇ ਹੁੰਦੇ ਸੀ
ਪਹਿਲਾਂ ਕਾਫੀ ਔਖੇ ਹੁੰਦੇ ਸੀਗੇ ਜੀ, ਹੁਣ ਵਧੀਆ ਲੱਗਦਾ।
ਤੇ ਵਧੀਆ ਲੱਗਦਾ ਹੁਣ ਫਿਰ? ਤੇ ਕਿਹਦਾ ਮਾਹੌਲ ਵੱਧ ਲੱਗ ਰਿਹਾ, ਕਿਹੜੀ ਪਾਰਟੀ ਦਾ?
ਮਾਹੌਲ ਆਮ ਪਾਰਟੀ ਦਾ ਜੀ।
ਜਾਣਦੇ ਹੋ ਉਮੀਦਵਾਰ ਨੂੰ?
ਜਾਣਦੇ ਹਾਂ ਜੀ, ਮਿਲਦੇ ਹੀ ਰਹਿੰਦੇ ਹਾਂ ਜੀ।
ਮਿਲੇ ਹੋ ਕਦੇ ਗੁਰਮੀਤ ਖੁੱਡੀਆਂ ਨੂੰ? ਕਿਵੇਂ ਦਾ ਬੰਦਾ ਹੈ?
ਠੀਕ ਹੈ, ਵਧੀਆ।
ਹੈ ਜੀ?
ਠੀਕ ਹੈ, ਵਧੀਆ।
ਅੱਛਾ ਬਜ਼ੁਰਗੋ, ਧਰਮ ਦੇ ਨਾਂ ਤੇ ਹੋਣੀ ਚਾਹੀਦੀ ਹੈ ਰਾਜਨੀਤੀ?
ਹੋਣੀ ਚਾਹੀਦੀ ਹੈ ਜੀ, ਹੋਣੀ ਚਾਹੀਦੀ ਹੈ ਜੀ।
ਹੈ ਜੀ, ਧਰਮ ਦੇ ਨਾਂ ਤੇ।
ਹਾਂਜੀ।
ਅੱਛਾ, ਤੇ ਲੋਕਾਂ ਨੂੰ ਕੀ ਚਾਹੀਦਾ ਅਸਲ ਦੇ ਵਿੱਚ?
ਲੋਕਾਂ ਨੂੰ ਤਾਂ ਆਹੀ ਹੁਣ ਬਦਲਾਅ ਹੋ ਗਿਆ, ਸਾਰਾ ਕੁਝ ਵਿੱਚ ਹੀ ਆ ਗਿਆ, ਪਾਣੀ ਬਣ ਗਿਆ, ਸਾਰੀ ਉਮਰ ਦਾ ਪਾਣੀ ਵੀ ਧੱਕੇ ਖਾਂਦੇ ਸੀ, ਸਾਰਾ ਕੁਝ ਵਿੱਚ ਆ ਗਿਆ ਯਾਰ।
ਅੱਛਾ, ਸਾਰੇ ਪਿੰਡ ਔਖੇ ਸੀ ਤੇ ਹੁਣ ਫਿਰ ਕਿਹਨੇ ਸੌਖੇ ਕਰਤੇ?
ਹੋਰ ਬਾਹਲੇ ਔਖੇ ਸੀ। ਹੁਣ ਠੀਕ ਹੋ। ਗੁਰਪ੍ਰੀਤ ਨੇ ਸਾਡੇ ਉਹੀ ਕਰ ਗਿਆ ਵਿਚਾਰਾ।
ਅੱਛਾ, ਤੇ ਬਾਈ ਜੀ ਕੀ ਮਾਹੌਲ ਹੈ ਫਿਰ?
ਬਹੁਤ ਵਧੀਆ ਬਾਈ ਜੀ, ਅਸਲ ਆਮ ਪਾਰਟੀ ਦਾ।
ਕਿਹੜੀ ਹੈ? ਆਮ।
ਹਾਂ, ਬਾਕੀ ਸਿਰੇ ਪਹਿਲਾਂ ਤਾਂ ਅਸੀਂ ਬਿੱਲ ਭਰਦੇ ਹੁੰਦੇ ਸੀਗੇ 5000 ਰੁਪਈਆ 2 ਮਹੀਨਿਆਂ ਤੋਂ, ਉਹ ਬਚਤ ਹੈ ਸਾਡਾ।
ਹੂੰ ਹੂੰ ਅੱਛਾ, ਬਚਤ ਹੋ ਗਈ। ਸਾਰੇ ਆਪ ਵਾਲੇ ਬੈਠੇ ਆ, ਕੋਈ ਐਂ ਤਾਂ ਨਹੀਂ ਵੀ ਪਿੰਡ ਸਾਰੇ ਹੀ ਆਪ ਵਾਲੇ ਪਾਸੇ ਆ? ਹੈ ਕਿਵੇਂ?
ਸਾਰੇ ਆਮ ਆਮ ਹੀ ਹੋਇਆ ਪਿਆ ਜੀ। ਬਸ ਵਧੀਆ, ਪਹਿਲਾਂ ਨਾਲੋਂ ਸਾਡੇ ਪਾਣੀ ਦੀ ਨਹਿਰੀ ਦੀ ਸਮੱਸਿਆ ਜ਼ਿਆਦਾ ਸੀ ਜੀ।
ਹੂੰ
ਨਹਿਰੀ ਪਾਣੀ ਪਹਿਲਾਂ ਨਾਲੋਂ ਬਹੁਤ ਫਰਕ ਪਿਆ।
ਅੱਛਾ।
ਉਸ ਤੋਂ ਬਾਅਦ ਬਿਜਲੀ ਬਿੱਲਾਂ ਦੀ ਗੱਲ ਕਰ ਲਈਏ, ਮੰਨ ਲਓ ਇੱਕ ਆਮ ਪਰਿਵਾਰ ਨੂੰ ਇੱਕ ਸਾਲ ਦਾ 25 ਤੋਂ 30 ਹਜ਼ਾਰ ਬਿੱਲ ਆਉਂਦਾ ਸੀ, ਅੱਜ ਉਹੀ ਖਰਚਾ ਉਹਦਾ ਜਿਹੜਾ ਰਾਸ਼ਨ ਪਾਣੀ ਦਾ ਚੱਲਦਾ।
ਹੂੰ ਅੱਛਾ। ਹੂੰ
ਉਸ ਤੋਂ ਬਾਅਦ ਨੌਕਰੀਆਂ ਦੀ ਗੱਲ ਕਰ ਲਈਏ, ਉਹ ਵੀ ਮੈਰਿਟ ਦੇ ਆਧਾਰ 'ਤੇ, ਪਹਿਲਾਂ ਤੁਹਾਨੂੰ ਵੀ ਪਤਾ ਸੀ ਕਿਵੇਂ ਮਿਲਦੀਆਂ ਸੀ, ਜਿੱਡੀ ਵੱਡੀ ਪੋਸਟ ਹੁੰਦੀ ਉਨੇ ਵੱਧ ਰੁਪਈਏ।
ਹੂੰ ਅੱਛਾ,
ਫਿਰ ਹੋਰ ਜਿਵੇਂ ਕਾਫੀ ਸਹੂਲਤਾਂ ਦਿੱਤੀਆਂ ਨੇ, ਪਹਿਲਾਂ ਨਾਲੋਂ ਬਹੁਤ ਫਰਕ ਹੈ ਜੀ।
ਉਮੀਦਵਾਰ ਬਾਰੇ ਜਾਣਦੇ ਹੋ ਕੁਛ?
ਬਹੁਤ ਵਧੀਆ ਜੀ।
ਹੂੰ
ਗੁਰਮੀਤ ਸਿੰਘ ਖੁੱਡੀਆਂ ਜੀ ਦਰਵੇਸ਼ ਸਿਆਸਤਦਾਨ ਹੈ।
ਹੂੰ
ਬਾਕੀ ਬਜ਼ੁਰਗ ਬੈਠੇ ਆ, ਮੈਂ ਤਾਂ ਸੁਣਿਆ, ਇਹਨਾਂ ਨੇ ਦੇਖਿਆ ਹੋਊਗਾ, ਉਹਨਾਂ ਦੇ ਫਾਦਰ ਸਾਹਿਬ ਸੀ ਜਿਹੜੇ ਜਗਦੇਵ ਸਿੰਘ ਖੁੱਡੀਆਂ, ਇੱਕ ਦਰਵੇਸ਼ ਸਿਆਸਤਦਾਨ ਸੀ।
ਹੂੰ
ਕੋਈ ਆਰੋਪ ਨਹੀਂ, 30 32 ਸਾਲ ਤੋਂ ਸਿਆਸਤ ਨੇ, 1 ਰੁਪਈਏ ਦਾ ਦਾਗ ਨਹੀਂ। ਸੋ ਬਹੁਤ ਵਧੀਆ ਮਾਹੌਲ ਹੈ ਜੀ।
ਕੀ ਨਾਮ ਹੈ ਜੀ?
ਮੱਖਣ ਸਿੰਘ ਜੀ।
ਕੀ ਮਾਹੌਲ ਹੈ ਪਿੰਡ 'ਚ ਫਿਰ?
ਆਮ ਆਦਮੀ ਪਾਰਟੀ ਦਾ ਜੀ। ਆਮ ਆਦਮੀ।
ਹੈਂ, ਕੀ ਕੇ ਪਿਆ ਤਾਂ ਕੀ ਘੋਲ ਕੇ?
ਨਹੀਂ, ਘੋਲ ਕੇ ਨਹੀਂ ਪਿਆ ਜੀ, ਸਾਨੂੰ ਸਹੂਲਤਾਂ ਮਿਲਦੀਆਂ ਜੀ, ਅਸੀਂ ਤਾਂ ਉਧਰ ਹੋਏ ਆ।
ਹਾਂ, ਅੱਛਾ।
ਪਹਿਲਾਂ ਅਸੀਂ ਵੀ ਅਕਾਲੀ ਹੁੰਦੇ ਸੀਗੇ ਜੀ ਜਾਂ ਕਾਂਗਰਸੀ ਹੁੰਦੇ ਸੀ, ਬਥੇਰੀਆਂ ਪਾਪਾ ਦੇਖ ਲਏ।
ਹੂੰ ਵੀਡੀਓ ਦੇਖਣ ਵਾਲੇ ਕਹਿਣ ਲੱਗ ਜਾਂਦੇ, ਕਹਿੰਦੇ ਆਪ ਵਾਲੇ ਬਿਠਾਏ ਹੋਣੇ।
ਨਾ ਜੀ ਨਾ ਜੀ, ਐਂ ਤਾਂ ਪਹਿਲਾਂ ਫਿਰ ਅਕਾਲੀ ਵੀ ਬਹਿੰਦੇ ਸੀਗੇ ਜੀ, ਉਹ ਅਸੀਂ ਵੀ ਅਕਾਲੀ ਹੁੰਦੇ ਸੀਗੇ ਜੀ।
ਹੈ? ਅੱਛਾ, ਪਹਿਲਾਂ ਅਕਾਲੀ ਹੁੰਦੇ ਸੀ।
ਹਾਂ, ਬਥੇਰਾ ਪਾਈਆਂ ਜੀ ਉਹਨਾਂ ਨੇ ਤਿੰਨ ਵਾਰੀ।
ਅੱਛਾ, ਕਿਉਂ ਮੂੰਹ ਮੋੜ ਲਿਆ?
ਮੋੜਨਾ ਪੈਂਦਾ ਜਦੋਂ ਕੁਛ ਕਰਿਆ ਨਹੀਂ ਜੀ, ਜੇ ਕੋਈ ਕੰਮ ਨਹੀਂ।
ਹੈ, ਉਹ ਤਾਂ ਕਹਿੰਦੇ ਪੰਜਾਬ ਦੇ ਭਲੇ ਦੀ ਅਸੀਂ ਗੱਲ ਕਰੀਏ, ਭਗਵੰਤ ਮਾਨ ਨੇ ਲੁੱਟਿਆ।
ਭਗਵੰਤ ਮਾਨ ਨੂੰ ਤਾਂ 2 ਸਾਲ ਹੀ ਹੋਏ ਜੀ, ਉਹਨਾਂ ਨੂੰ ਕਿੰਨੇ ਸਾਲ ਹੋ ਗਏ?
ਅੱਛਾ।
ਆ ਇਹ ਦੇਖ ਲਓ, ਉਹਨੂੰ 15 ਸਾਲ ਤਾਂ ਸਿਮਰਤ ਨੂੰ ਬਣਾਤਾ ਸੀ ਉਹਨੇ, ਦੇਖ ਲਓ ਸਾਡੇ ਕੁਛ ਵੀ ਨਹੀਂ।
ਹੂੰ ਐਤਕੀ ਫਿਰ ਕੀ ਕਰੋਗੇ?
ਐਤਕੀ ਤਾਂ ਖੁੱਡੀਆਂ ਸਾਹਿਬ ਨੂੰ ਪਾਵਾਂਗੇ।
ਅੱਛਾ, ਖੁੱਡੀਆਂ ਨੇਰੀ ਹੈ ਇੱਥੇ ਪੂਰੀ।
ਹਾਂਜੀ ਹਾਂਜੀ।
ਅੱਛਾ ਬਾਈ ਜੀ, ਕੀ ਨਾਮ ਹੈ?
ਜਨਕ ਸਿੰਘ ਜੀ।
ਕੀ ਮਾਹੌਲ ਹੈ ਫਿਰ ਇੱਥੇ?
ਬਹੁਤ ਵਧੀਆ ਜੀ, ਬਹੁਤ ਵਧੀਆ ਮਾਹੌਲ ਹੈ।
ਹੈ, ਕਿਹਨੇ ਕੰਮ ਕੀਤੇ ਆ ਪੰਜਾਬ ਦੇ ਭਲੇ ਲਈ?
ਭਲੇ ਭਗਵੰਤ ਮਾਨ ਨੇ ਕਰਿਆ ਜੀ ਸਾਡੇ ਤਾਂ, ਭਗਵੰਤ ਮਾਨ ਨੇ ਜੀ।
ਹੈ, ਕਹਿੰਦੇ ਉਹ ਤਾਂ ਗੱਲਾਂ ਮਾਰਦਾ ਕੱਲੀਆਂ।
ਨਹੀਂ ਜੀ, ਗੱਲਾਂ ਕਾਹਨੂੰ ਮਾਰਦਾ ਜੀ, ਕੰਮ ਵੀ ਕਰਦਾ।
ਹੈ, ਕਹਿੰਦੇ ਚੁਟਕਲੇ ਚੁਟਕਲਿਆਂ ਵਾਲੀ ਸਰਕਾਰ ਹੈ।
ਨਹੀਂ ਜੀ, ਨਹੀਂ ਜੀ, ਕੰਮ ਵੀ ਕਰੇ, ਨਾ ਨਾ ਜੀ।
ਹੈ, ਹੈਗਾ ਐਸਾ ਕੁਛ? ਅੱਛਾ, ਕੀ ਕੰਮ ਕਰਤੇ?
ਕੰਮ ਸਾਡੇ ਤਾਂ ਜੀ ਟੇਲਾਂ ਤੇ ਪਾਣੀ ਨਹੀਂ ਆਉਂਦਾ ਸੀ, ਚਾਰ ਪੰਜ ਪਿੰਡ ਸੀਗੇ, ਬਹੁਤ ਵਧੀਆ ਪਾਣੀ ਆਉਣ ਲੱਗਾ ਜੀ।
ਅੱਛਾ।
ਸਾਡੇ ਬਿਜਲੀ ਨਹੀਂ ਆਉਂਦੀ ਸੀ ਪਹਿਲਾਂ, ਜਦੋਂ ਖੇਤ ਜਾਂਦੇ ਜੀ ਕਿਆਰਾ ਰਾਮਦਾ ਤੇ ਦੂਜੇ ਕਿਆਰੇ ਵੇਲੇ ਨੂੰ ਲਾਈਟ ਉੱਡ ਜਾਂਦੀ, ਹੁਣ ਲਾਈਟ 24 ਘੰਟੇ ਰਹਿੰਦੀ ਹੈ ਜੀ।
ਅੱਛਾ, ਹੁਣ ਸੌਖੇ ਹੋ ਗਏ ਹੋ, ਰਾਸ ਆ ਗਿਆ ਬਦਲਾ।
ਸੌਖੇ ਜੀ ਬਹੁਤ, ਜਮਾਂ ਵਧੀਆ ਜੀ।
ਅੱਛਾ, ਵੀਡੀਓ ਦੇਖਣ ਵਾਲੇ ਜਿਹੜੇ ਨਾਲ ਨਾਲ ਇਹ ਵੀ ਦੇਖੀ ਜਾਓ ਵੀ ਸਾਰੇ ਹੀ ਆਪ ਵਾਲੇ, ਮੈਨੂੰ ਲੱਗਦਾ ਹੈਗਾ ਬਾਈ ਕੋਈ ਐਂ ਹੀ ਪੁੱਛਣਾ ਪਊ ਵੀ ਹੈਗਾ ਕੋਈ ਅਕਾਲੀ ਦਲ ਵਾਲਾ। ਤੇ ਬਾਈ ਜੀ ਕੀ ਨਾਮ ਹੈ?
ਲਾਲ ਸਿੰਘ ਹੈ ਜੀ।
ਅੱਛਾ, ਤੁਸੀਂ ਪਹਿਲਾਂ ਕਿਹੜੀ ਪਾਰਟੀ ਨਾਲ ਜੁੜੇ ਹੋਏ ਸੀ ਜਿਹੜਾ?
ਇੱਥੇ ਕਾਂਗਰਸ ਚ ਹੈ ਜੀ।
ਅੱਛਾ, ਕਾਂਗਰਸ ਚੋਂ।
ਹਾਂਜੀ।
ਕਿਵੇਂ ਦੇਖਦੇ ਹੋ ਕੰਮ ਆਮ ਆਦਮੀ?
ਕੰਮ ਤਾਂ ਜੀ ਕਿਹੜੇ ਆਮ ਪਾਰਟੀ ਨੇ ਚਲੋ ਕਰੇ ਨੇ, ਉਹ ਤਾਂ ਜੀ ਠੀਕ ਹੈ। ਕੰਮ ਤਾਂ ਪਹਿਲਾਂ ਹੀ ਬਹੁਤ ਹੋਇਆ ਜੀ, ਐਂ ਨਹੀਂ ਹੈਗਾ ਵੀ ਨਹੀਂ ਹੋਈ।
ਅੱਛਾ, ਪਹਿਲਾਂ ਹੀ ਬਹੁਤ ਹੋਇਆ।
ਤੇ ਇੱਕ ਸਾਡਾ ਮੁੱਦਾ ਜੀ, ਮੈਂ ਤੁਹਾਨੂੰ ਦੱਸ ਦਿੰਦਾ ਹੈਗਾ ਤਾਂ ਸਾਰੀ ਦੁਨੀਆ ਦਾ ਉਹ ਕਿਹੜਾ ਸਾਡੇ ਸਿੱਖਾਂ ਨੂੰ ਜਾ ਕੇ ਡਿਬਰੂਗੜ੍ਹ ਜੇਲ੍ਹ ਚ ਮਾਰੇ ਇਹਨਾਂ ਨੇ, ਉਹ ਵੀ ਸਾਨੂੰ ਬਹੁਤ ਅਰਖ ਹੈ ਜੀ ਉਹਦਾ ਹੈ।
ਦੱਸੋ ਜੀ। ਹੂੰ ਹੂੰ ਅੱਛਾ, ਬਿਲਕੁਲ।
ਹਾਂਜੀ, ਇਹ ਸਾਡੀ ਗੱਲ ਭਜਾਇਓ ਜ਼ਰੂਰ, ਸਾਨੂੰ ਦੁੱਖ ਬਹੁਤ ਹੈ ਜੀ ਇਹ ਗੱਲ ਦਾ।
ਅੱਛਾ, ਜੇ ਆਪਾਂ ਬਿਲਕੁਲ ਬਿਲਕੁਲ। ਤੇ ਹੂੰ
ਜੇ ਇੱਕ ਬੰਦਾ ਜੀ ਕੋਈ ਸਰ ਚੱਕਦਾ ਹੈ, ਉਹਨੂੰ ਚੱਕ ਕੇ ਦਫਾ ਲਾ ਕੇ ਜੀ, ਤੇ ਉਹਦੇ ਦਫਾ ਕੀ ਸੀ ਉਹਦੇ ਉੱਤੇ ਲੱਗਿਆ ਹੋਇਆ, ਕੋਈ ਬੰਦਾ ਕਹਦੇ ਉਹਦੇ ਉੱਤੇ। ਤੇ ਫਿਰ ਆਹ ਜੀ ਮਾਨਸਾ ਵਾਲਾ ਸੀਗਾ ਸਿੰਗਲਾ, ਇਹਨੂੰ ਐਵੇਂ ਡਰਾਮਾ ਬਣਾ ਕੇ ਜੀ ਬਾਹਰ ਕੱਢਤਾ, ਹੁਣ ਪਾਰਟੀ ਦੇ ਵਿੱਚ ਤੁਰਿਆ ਫਿਰਦਾ ਉਹ।
ਹੂੰ ਹੂੰ
ਤੇ ਸੂਏ ਕੱਸੀਆਂ ਦਾ ਜੀ ਨਹਿਰਾਂ ਤਾਂ ਇਹਨਾਂ ਨੇ ਬਣਾਈਆਂ ਨਾ, ਆਪ ਜਮਾਨ ਵਾਲਾ ਸੂਆ ਜੀ ਕਾਂਗਰਸ ਨੇ ਬਣਾਇਆ ਹੈ।
ਅੱਛਾ।
ਆਹ ਆਪਣੇ ਜਾਂਦਾ ਜੀ ਜਿਵੇਂ ਇਹਦੇ ਵਿੱਚ ਦੀ ਭਾਖੜਾ ਜੋ ਕੱਢਿਆ ਜੀ, ਉਹ ਵੀ ਟੇਲਾਂ ਦੇ ਪਾਣੀ ਦਾ ਜੀ ਉਹਨਾਂ ਨੇ ਭਜਾਇਆ ਹੋਇਆ ਹੈ। ਪਾਣੀ ਦਾ ਚਲੋ ਆਉਂਦਾ ਜਾਂਦਾ ਰਹਿੰਦਾ ਹੈਗਾ।
ਜੀਤ ਮਹਿੰਦਰ ਆਇਆ ਕਾਂਗਰਸ ਤੋਂ, ਕਿਵੇਂ ਲੱਗਦਾ ਬੰਦਾ?
ਹਾਂਜੀ, ਉਹ ਚਲੋ ਜੀ ਆਪਾਂ ਨਹੀਂ ਕਹਿੰਦੇ, ਇਹ ਚਲੋ ਆਪਦੀ ਵੋਟ ਉਹਨੇ ਲਿਜਾਣੀ ਹੈ ਜਾਂ ਆਪਣੇ ਆਪ ਦੀ ਲਿਜਾਣੀ ਹੈ।
ਹੂੰ
ਚਲੋ ਐਤਕੀ ਤਾਂ ਜੀ ਮੈਂ ਤੁਹਾਨੂੰ ਦੱਸ ਦਿੰਦਾ ਸੱਚੀ, ਮੈਂ ਤਾਂ ਪਾਊਂ ਜੀ ਸਿਮਰਤ ਕੌਰ ਨੂੰ ਵੋਟ।
ਹੂੰ ਕਿਉਂ ਇਹ? ਅੱਛਾ, ਬੰਦੇ ਤੁਸੀਂ ਕਾਂਗਰਸੀ ਹੋ।
ਆਥਾਈ 'ਚ ਬੈਠੇ ਆਪਾਂ ਝੂਠ ਨਹੀਂ ਮਾਰਦਾ। ਹਾਂ, ਕੱਟੜ ਕਾਂਗਰਸੀ ਆ।
ਅੱਛਾ, ਫੇਰ ਕਿਵੇਂ ਬਦਲੇ?
ਇਹ ਬਸ ਜੀ ਕਦੋਂ ਲੱਗਦਾ ਵੀ ਹਰੂਗੀ ਵਿਚਾਰੀ, ਇਹਨੂੰ ਜੁਆਂ ਜਿੱਤਿਆਵਾਂਗੇ ਜੀ।
ਅੱਛਾ,
ਹਾਂ, ਤੈਨੂੰ ਦੱਸ ਦਿੰਦਾ ਜੀ, ਮੈਂ ਤਾਂ ਮਨ ਦੇ ਵਿੱਚ ਹੈ ਸਿੱਖੀ ਦੀ ਗੱਲ ਵੀ ਚੱਕਦੇ ਆ, ਇਹ ਮੁੱਦੇ ਚੱਕਦੇ ਆ।
ਬਾਬੇ ਨੇ ਸਿਰਾ ਲਵਾਤਾ, ਬਾਬੇ ਨੇ ਵੀ ਸਿਰਾ ਲਵਾਤਾ।
ਉਹ ਕਿਸੇ ਨੇ ਬਾਜ਼ ਹੀ ਨਹੀਂ ਸੁਣੀ ਜੀ ਹਾਲ ਤੱਕ ਸਾਡੇ ਸਿੱਖ ਦੀ।
ਅੱਛਾ, ਵਿਚਾਰੀ ਕਰਕੇ ਪਾਉਂਗੇ ਵੋਟ?
ਨਹੀਂ ਜੀ, ਵਿਚਾਰੀ ਕਰਕੇ ਨਹੀਂ, ਇਹਨਾਂ ਨੇ ਸਾਡੇ ਸਿੱਖਾਂ ਦੇ ਮੁੱਦੇ ਚੱਕੇ ਆ ਜੀ।
ਹੂੰ ਅੱਛਾ, ਸਿੱਖਾਂ ਦੇ ਮੁੱਦੇ।
ਹਾਂ, ਐ ਨਾ ਤੁਸੀਂ ਆਖੋ ਇਹਦੀ, ਉਹ ਸਿੱਖਾਂ ਦੇ ਮੁੱਦਿਆਂ ਬਾਰੇ ਸਾਡੇ ਚਿੱਤ ਹੈ ਜੀ, ਬਹੁਤ ਕੁਝ ਘਬਰਾਹਟ ਹੈ ਜੀ।
ਠੀਕ ਠੀਕ ਹੈ। ਬਾਬਾ ਜੀ ਕੀ ਨਾਮ ਹੈ?
ਠੀਕ ਹੈ ਜੀ, ਵਧੀਆ।
ਕੀ ਲੱਗਦਾ ਫਿਰ?
ਅਸੀਂ ਤਾਂ ਖੁੱਡੀਆਂ ਨੂੰ ਪਾਵਾਂਗੇ।
ਖੁੱਡੀਆਂ ਨੂੰ?
ਹਾਂ, ਬਸ ਉਹ ਕੰਮ ਹੀ ਚੰਗੇ ਕਰਦੇ ਨੇ।
ਕਿਉਂ, ਕੰਮ ਚੰਗੇ ਕਰਦੇ?
ਵਧੀਆ।
ਅੱਛਾ, ਤੇ ਜੇ ਅਕਾਲੀ ਦਲ ਦੀ ਗੱਲ ਕਰੀਏ?
ਹਾਂ, ਅਕਾਲੀ ਦਲ ਨੂੰ ਬਥੇਰਾ ਭੌਂਕ ਗਏ ਬਹੁਤ ਚਿਰ।
ਹੂੰ
ਹਾਂ, ਕਾਂਗਰਸ ਕੰਨੇ ਲੈ ਕੇ ਜਾਂਦੇ ਰਹੇ ਹਾਂ।
ਅੱਛਾ ਜੀ, ਤੇ ਬਣਿਆ ਨਹੀਂ ਕੁਛ ਫਿਰ?
ਹਾਂ, ਨਾ ਕੱਖ ਵੀ ਨਹੀਂ।
ਹੁਣ ਲੱਗਦਾ ਵੀ ਕੁਛ ਬਣੂ?
ਲਾਰੇ ਨਾ। ਹਾਂ, ਸਾਡੇ ਪਤਾ ਤਾਂ ਬਣਦਾ ਹੈਂ।
ਹੂੰ ਅੱਛਾ, ਤਾਂ ਪਿੰਡ ਦਸੌਂਦੀਏ ਪਹੁੰਚੇ ਆ, ਦਸੌਂਦੀਏ ਦੇ ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ, ਰਾਏ ਤੁਹਾਡੇ ਸਾਹਮਣੇ ਸਾਂਝੀ ਕੀਤੀ ਆ।
ਹਾਂ।
ਤੁਸੀਂ ਰਾਏ ਆਪਣੀ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।